ਇਹ ਖੁਸ਼ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਹੱਥ ਦੇ ਵਿੱਚ ਵਿਦੇਸ਼ ਤੋਂ ਸੰਗਤ ਆਈ ਹੈ ਮੰਪਤ ਤੱਕ ਪਤਾ ਜਾ ਰਿਹਾ ਹੈ ਕਾਸ ਤੇ ਨੋ ਇੱਕ ਠੀਕਾ ਖਾਲਸਾ ਵੈਰੀ ਫਦੇ ਮੈਂ ਸਿੱਖ ਤਰਨ ਕਰਜੇਸ਼ਨ ਦਾ ਪ੍ਰਧਾਨ ਵਿਦੇਸ਼ ਸੰਗਤ ਦਾ ਸੋ ਕੋ ਰਿਆਂ ਔਰ ਮੈਂ ਜਿੱਥੇ ਪ੍ਰਸਤਾ ਧੰਨਵਾਦ ਕਰਦਾ ਉਥੇ ਮੈਂ ਵੀਰ ਬਲਦੇਵ ਸਿੰਘ ਦਾ ਵੀ ਧੰਨਵਾਦ ਕਰਦਾ ਔਰ ਤੋਹਾਂ ਕਹੇ ਗਏ ਆਏ ਨੇ ਆਏ ਆਹੀ ਉਹਨਾਂ ਨੂੰ ਬਹੁਤ ਸਤਿਕਾਰ ਦੇ ਨਾਲ ਮਿਲੇ ਆ ਔਰ ਉਹਨਾਂ ਦਾ ਦਿਰਵੰਸ ਸਤਿਕਾਰ ਕਰਦੇ ਆ ਔਰ ਮੈਂ ਇਹ ਗੱਲ ਕਹਿਣ ਤੋਂ ਕੋਈ ਸੰਕੋਚ ਨਹੀਂ ਕਰੂੰਗਾ ਕਿ ਜੇਵਾ ਸਾਡੀ ਸੇਕ ਕੌਮ ਦੇ ਵਾਰਸਾਂ ਦੇ ਫਰਜ਼ ਹੀ ਉਹ ਭਾਈ ਬਲਦੇਵ ਸਿੰਘ ਜੀ ਕਰ ਰਹੇ ਨੇ ਔਰ 12 ਦੇ ਵਿੱਚ ਭਾਈ ਰਣਜੀਤ ਸਿੰਘ ਯੂਕੇ ਵਾਲੇ ਟੀਵੀ ਚੈਨਲ ਦੇ ਮਾਲਕ ਨੇ ਕੀਤੇ ਸੀ ਔਰ ਮੈਂ ਇੱਥੇ ਜਿਹੜਾ ਵਾ ਇਹਨਾਂ ਦੇ ਨਾਲ ਹੀ ਨਹੀਂ ਕੱਲਾ ਮੈਂ ਇਹਨੀ ਗੱਲ ਕਹਿਣੀ ਚਾਹੁੰਦਾ ਕਿ ਧਰਮੀ ਫੌਜੀਆ ਨੇ ਜਿਨ੍ਹਾਂ ਨੇ ਇੱਕ ਮਿਲ ਕੇ ਸਿੱਧੇ ਤੌਰ ਤੇ ਲਈ ਨਾ ਟੈਂਕ ਤੇ ਤੋਪਾਂ ਨਾਲ ਮੱਥਾ ਲਾਇਆ ਸੀ ਔਰ ਧਰਮ ਤੇ ਕੌਮ ਦੀ ਖਾਤ ਲਾਹੀ ਅੱਜ ਇਹਨਾਂ ਦੀ ਕੁਰਬਾਨੀ ਦਾ ਮੁੱਲ ਜਿਹੜਾ ਸੇ ਕੌਮ ਨੂੰ ਕੌਮ ਦਾ ਜਿਹੜਾ ਜੋੜ ਆ ਜੇਕਰ ਸਾਡੇ ਸੇ ਕਹੋਂਦੇ ਵਾਰਸ ਨਹੀਂ ਕਰਦੇ ਏਕ ਜੇਕਰ ਵੋਟਰਾਂ ਦੀ ਰਾਜਨੀਤੀ ਕਰਦੇ ਤੇ ਸਾਡੀ ਸੇ ਕੌਂ ਜਿਹੜੀ ਸਾਡੇ ਮਗਰ ਆ ਕੇ ਇਹਨਾਂ ਨਾਲੋਂ ਸਾਡੇ ਜਿਹੜਾ ਸਰਕਾਰ ਕੀ ਨਾਮ ਨੰਮਾ ਜੀ ਬਲਦੇਵ ਸਿੰਘ ਹੈ ਜੀ ਅੱਜ ਅੱਜ ਦੂਜੇ ਦਾ ਸਾਹਿਬ ਜੀ ਹੈ ਹਾਂ ਜੀ ਅਸਾ ਸਤਿ ਸ਼੍ਰੀ ਅਕਾਲ ਸਾਹਿਬ ਜੀ ਮੈਂ ਕਹਿੰਦਾ ਜਨਾ ਜੋ ਭਾਈ ਬਲਦੇਵ ਸਿੰਘ ਜੀ ਨੇ ਕਿਹਾ ਇਹਨਾਂ ਦਾ ਦਰਦ ਭਰਿਆ ਬਿਆਨ ਤੁਸੀਂ ਸੁਣ ਲਏ ਆ ਜਰੂਰ ਸੇ ਕੌਮ ਨੂੰ ਧਰਮੀ ਫੌਜਾਂ ਦੀ ਬਾਹ ਫੜਨੀ ਚਾਹੀਦੀ ਆ ਵਿਸ਼ੇਸ਼ ਤੌਰ ਤੇ ਕਿਤੇ ਬਾਕੀ ਤੁਸੀਂ ਸ਼ਹੀਦਾਂ ਦਾ ਸਨਮਾਨ ਕਰਦੇ ਆ ਜਿਨ੍ਹਾਂ ਨੂੰ ਕਹੋ ਸਾਨੂੰ ਕਦੀ ਮੀਟਰ ਦਾ ਸਰੂਪਨ ਨਹੀਂ ਮਿਲਿਆ ਵਿਸ਼ੇਸ਼ ਤੌਰ ਤੇ ਧਰਮੀ ਫੌਜੀਆਂ ਦਾ ਖਾਸ ਕਰਕੇ ਚਲੋ ਸਰੂਪਾ ਵੀ ਦਿੱਤਾ ਜਾਵੇ ਪਰ ਮਾਇਕ ਤੌਰ ਤੇ ਇਹਨਾਂ ਦਾ ਸਨਮਾਨ ਕੀਤਾ ਜਾਵੇ ਕਿ ਜਿਨ੍ਹਾਂ ਨੂੰ ਭਰੋਸਾ ਦਉਨੇ ਆਉਣ ਵਾਲੇ ਸਮੇਂ 'ਚ ਅਸੀਂ ਛੋਟੇ ਲੈਵਲ ਤੇ ਜਿੰਨੇ ਵੀ ਹੋ ਸਕੇ ਧਰਮੀ ਫੌਜੀਆਂ ਦਾ ਜਰੂਰ ਸਤਿਕਾਰ ਕਰਾਂਗੇ ਔਰ ਆਪਣਾ ਲੋਖੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਕੋਈ ਯਾਦਗਾਰ ਬਣਾਈ ਜਾਵੇ ਆ ਬੜੇ ਲੰਮੇ ਸਮੇਂ ਤੋਂ ਇਸ ਸੰਦਰਸ਼ ਨਾ ਰਹੇ ਤੁਸੀਂ ਵੀ ਆਪਣੇ ਤਰ ਤਰਯੋਗੀ ਮੈਂ ਇਹ ਸ਼ੰਕਰਚਲ ਲੜ ਰਿਹਾ ਜੀ ਕੌਮ ਵਾਸਤੇ ਲੜਿਆ ਪਰ ਜੇ ਕਿਸ ਨੇ ਨਹੀਂ ਪਹਿਲਾਂ ਗੱਲ ਸੁਣੀ ਮੈਂ ਉਹਨਾਂ ਨੂੰ ਫਿਰ ਬੇਨਤੀ ਕਰਦਾ ਆਪਣੇ ਆਂ ਜਰੂਰ ਇਹਨਾਂ ਦੀ ਗੱਲ ਨੂੰ ਸੁਣੋ ਉਹਨੇ ਆਪੇ ਦੱਸਤਾ ਹੋਰ 10 ਸਾਲਾਂ ਨੂੰ ਇਥੇ ਕੋਈ ਧਰਮੀ ਫੌਜੀ ਨਹੀਂ ਲੱਪਣਾ ਇਹਨਾਂ ਦੀ ਵਿਸ਼ੇਸ਼ ਤੌਰ ਤੇ ਯਾਦਗਾਰ ਬਣਾਈ ਜਾਵੇ ਕੋਈ ਕੱਲੇ ਕੱਲੇ ਤੁਸੀਂ ਦੇਖੋ ਸੰਤਾਂ ਮਹਾਪੁਰਸ਼ਾਂ ਦੇ ਜਨਮ ਦਿਨ ਮਨਾਏ ਜਾ ਰਹੇ ਆ ਉਹਨਾਂ ਦੀਆਂ ਯਾਦਗਾਰਾਂ ਬਣਾਈ ਜਾ ਰਹੀਆਂ ਠੀਕ ਹੈ ਉਹਨਾਂ ਦਾ ਸਤਿਕਾਰ ਰਿਹਾ ਪਰ ਧਰਮੀ ਫੌਜੀਆਂ ਨੇ ਜਿਹਨਾਂ ਨੇ ਆਪਣੀਆਂ ਨੌਕਰੀਆਂ ਛੱਡੀਆਂ ਬੇਗਿਣਤੀਆਂ ਸੌਆਂ ਸੈਂਕੜਿਆਂ ਵਿੱਚ ਇੱਕ ਦੋ ਨਹੀਂ ਹੈਗੇ ਉਹਨਾਂ ਦੀ ਵੀ ਕੋਈ ਯਾਦਗਾਰ ਬਣਾਈ ਜਾਵੇ ਵੀ ਆਉਣ ਵਾਲੇ ਸਮਝ ਪਤਾ ਲੱਗੇ ਕਿ ਜਦੋਂ ਜੂਨ 84 ਵਿੱਚ ਅਟੈਕ ਹੋਇਆ ਸੀ ਧਰਮੀ ਫੌਜੇ ਦੀ ਕੀ ਕੁਰਬਾਨੀਆਂ ਵਿਸ਼ੇਸ਼ ਤੌਰ ਤੇ ਮੈਂ ਤਾਂ ਇਹ ਕਹਾਂ ਜਿਹੜੀ ਗੈਲਰੀ ਬਣੀ ਹੈ ਗੈਲਰੀ ਦੇ ਵਿੱਚ 10-12 ਫੋਟੋਆਂ ਲਾ ਕੇ ਨਾਲੀਆਂ ਜਿਹੜੇ ਸ਼ਹੀਦ ਹੋਏ ਆ ਉਹਨਾਂ ਦਾ ਇਤਿਹਾਸ ਲਿਖਿਆ ਜਾਵੇ ਇਸ ਕਰਕੇ ਜਿਹੜੇ ਜਿਹੜੇ ਯਾਨੀ ਫੌਟ ਨਜੂਤਾ ਉਹਨਾਂ ਦਾ ਨਾਂ ਲੈ ਕੇ ਲਿਸਟ ਬਣਾ ਕੇ ਪਿੰਡਾਂ ਦੇ ਐਡਰੈਸ ਲੈ ਕੇ ਲਿਖਿਆ ਜਾਵੇ ਇਹਨਾਂ ਦੀ ਬੜੀ ਕੁਰਬਾਨੀ ਆ ਹਾਂਜੀ ਮੇਰਾ ਨਾਮ ਜੀ ਬਲਦੇਵ ਸਿੰਘ ਆ ਜੀ ਵਾਈ ਕੋ ਜੀ ਕੀ ਫਤਿਹ ਮੈਂ ਅੱਜ ਆਪਣੇ ਧਰਮੀ ਫੌਜੀਆ ਵੱਲੋਂ ਸਰਦਾਰ ਬਲਦੇਵ ਸਿੰਘ ਜੀ ਯੂਕੇ ਅਮਰਤ ਸੰਚਾਰ ਕਮੇਟੀ ਤੇ ਉਧਰ ਹੋਰ ਯੂਰਪੀਅਨ ਕੰਟਰੀਆਂ ਦੇ ਜਿਹੜੇ ਬਾਹਰ ਦੇ ਸਾਡੀ ਸਿੱਖ ਸੰਗਠਾ ਆ ਉਹਨਾਂ ਅੱਗੇ ਅਪੀਲ ਕਰਦਾ ਕਿ ਅਸੀਂ ਆਪਣੇ ਐਸਡੀਪੀਸੀ ਦੇ ਪ੍ਰਧਾਨ ਪਹਿਲਾਂ ਜਿਹੜੇ ਸਰਦਾਰ ਗੋਵਿੰਦ ਸਿੰਘ ਜੀ ਲੰਗੋਵਾਲ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਬਡੁੰਗਰ ਸਾਹਿਬ ਤੇ ਉਸ ਤੋਂ ਬਾਅਦ ਤਾਮੇ ਸਾਹਿਬ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰ ਚੁੱਕਾ ਅਸੀਂ ਸਾਰੇ ਧਰਮੀ ਫੌਜੀ ਕਰ ਚੁੱਕੇ ਹਾਂ ਪਈ 6 ਜੂਨ ਤੱਕ ਘਲੂ ਘਾਰਾ ਬਣਾਇਆ ਜਾਂਦਾ ਇੱਕ ਦਿਨ 7 ਜੂਨ ਤੋਂ ਸਾਡਾ ਸ਼ੁਰੂ ਹੁੰਦਾ ਤੇ ਧਰਮੀ ਫੌਜੀਆਂ ਦਾ ਇੱਕ ਦਿਨ ਸਾਡਾ ਨਾਲ ਜੋੜਿਆ ਜਾਏ ਤੇ ਆਪਣੇ ਯਾਦਗਾਰ ਸਾਡੇ ਧਰਮੇ ਫੌਜੀਆਂ ਦੇ ਬਣਾਉਣ ਵਾਲੋ ਅਸੀਂ ਬਹੁਤ ਬੇਨਤੀ ਕਰ ਚੁੱਕੇ ਹਾਂ ਇਹਨਾਂ ਕਿਸੇ ਨਹੀਂ ਕੀਤੀ ਅਸੀਂ ਸਰਦਾਰ ਬਲਦੇਵ ਸਿੰਘ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਤੌਰ ਤੇ ਗੁਰਦੁਆਰਾ ਅਵੋਰ ਬਾਈਪਾਸ ਦੇ ਤੇਜ ਤੇ ਸਿੱਖ ਧਰਮੀ ਸ਼ਹੀਦ ਸਿੱਖ ਧਰਮੀ ਫੌਜੀਆਂ ਦਾ ਬਣਾ ਰਹੇ ਹਾਂ ਤੋਂ ਸਾਡੀ ਸਾਰੇ ਸੰਗਤ ਨੂੰ ਬਾਹਰ ਦੀਆਂ ਸੰਗਤਾਂ ਨੂੰ ਆਪਣੇ ਵਸਦੀਆਂ ਸੰਗਤਾਂ ਨੂੰ ਅਪੀਲ ਹੈ ਕਿ ਉਹ ਸਾਡੀ ਵੱਧ ਤੋਂ ਵੱਧ ਇਹਨਾਂ ਦੇ ਥਰੂ ਮਤ ਕਰਨ ਔਰ ਅਸੀਂ ਇਹ ਨਹੀਂ ਕਿ ਕਿਸੇ ਨੂੰ ਸਾਡੇ ਸਾਰੇ ਧਰਮੀ ਫੌਜੀ ਤਕਰੀਬਨ ਹੁਣ ਰੋਟੀ ਖਾਂਦੇ ਸਹੀ ਨੇ ਦੋ ਚਾਰ ਪਰਿਵਾਰ ਛੱਡ ਕੇ ਇਹਨਾਂ ਨੂੰ ਕਿਸੇ ਨੂੰ ਮਤਲਬ ਇੰਨੀ ਲੋੜ ਨਹੀਂ ਕਿ ਜਿਹੜਾ ਰੋਟੀ ਵੀ ਨਾ ਖਾਂਦੇ ਹੋਣ ਤੇ ਉਹਨਾਂ ਦੀ ਮਦਦ ਕੀਤੀ ਜਾਵੇ ਪਰ ਕੁਝ ਪਰਿਵਾਰ ਦੋ ਚਾਰ ਹੈ ਜਿਹੜਾ ਅਜੇ ਲੋੜਵੰਦ ਵੀ ਹੈਗੇ ਨੇ ਤੋਂ ਅਸੀਂ ਬੇਨਤੀ ਇਹ ਕਰਦੇ ਹਾਂ ਆਪਣੇ ਤੌਰ ਤੇ ਕਿ ਐਸਜੀਪੀਸੀ ਨੇ ਸਾਡੀ ਨਹੀਂ ਮੰਨੀ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬੇਨਤੀ ਕੀਤੀ ਸੀ ਇਕੱਠੇ ਹੋ ਕੇ ਦੋ ਸਾਲ ਪਹਿਲੋ ਕਿ ਸਾਡਾ ਇੱਕ ਦਿਨ ਕਲੂਕਾਰਾ ਸਾਹਿਬ ਦੇ ਨਾਲ ਜੋੜਿਆ ਜਾਏ। ਤੋਂ ਉਹਨਾਂ ਨੇ ਵੀ ਕਿਹਾ ਕਿ ਸਾਨੂੰ ਭਰੋਸਾ ਦਿੱਤਾ ਕਿ ਕਰਾਂਗੇ ਪਰ ਹੋਈ ਅਜੇ ਤੱਕ ਨਹੀਂ। ਤੋਂ ਸਾਡੀ ਇੱਕ ਛੇਦੀ ਜਗ੍ਹਾ ਦੇ ਵਿੱਚ ਇੱਥੇ ਨਾਲ ਕਿਹਾ ਸੀ ਕਿ ਸਾਡੀ ਨਾਲ ਨਾਮ ਜੋੜਿਆ ਜਾਏ ਉਹ ਵੀ ਨਹੀਂ ਬੇਨਤੀ ਮੰਨੀ। ਤੋਂ ਅਸੀਂ ਹੁਣ ਲਾਸਟ ਅਪੀਲ ਆਪ ਕਰਦੇ ਆ ਕਿ ਜਿਹੜੀ ਆਪ ਤੁਸੀਂ ਜਗ੍ਹਾ ਬਣਾ ਰਹੇ ਆ ਉਹਰ ਬਾਈਪਾਸ 'ਚ ਉਹਦੇ ਵਿੱਚ ਸਾਡੀ ਜ਼ਰੂਰ ਵੱਧ ਵੱਧ ਮਤਖੀਤੀ ਜਾਏ ਤਾਂ ਕਿ ਸਭੂ ਸਾਰੇ ਜਿੰਨੇ ਧਰਵੀ ਫੌਜੀ ਉਹਨਾਂ ਦਾ ਇੱਕ ਸ਼ਹੀਦੀ ਜਗ੍ਹਾ ਸੂਤ 21 ਸੈ ਫੌਜੀਆਂ ਦੇ ਸ਼ਹੀਦੀ ਜਗਾ ਬਣ ਸਕੇ ਤੋਂ ਇਨੀ ਗੱਲ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ